ਹੈਲੋ ਜੀ, ਸਤਿ ਸ਼੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ, ਜੋ ਕਿ ਗਰਮੀਆਂ ਦੇ ਸੂਟ ਆ ਚੁੱਕੇ ਨੇ ਆਪਣੇ ਕੋਲ ਸਟਿਚਿੰਗ ਦੇ ਲਈ। ਤੁਹਾਨੂੰ ਦਿਖਾਉਣੀ ਆ ਮੈਂ ਕੱਲਾ ਕੱਲਾ ਸੂਟ ਓਪਨ ਕਰਕੇ। ਇਹ ਪਹਿਲਾ ਸੂਟ ਆ ਜੀ, ਇਹ ਹੈਗਾ ਸ਼ਿਮਰ ਕਾਟਨ ਦਾ ਸੂਟ ਤੇ ਨਾਲ ਇਹਦੇ ਪ੍ਰਿੰਟਿੰਗ ਬਾਟਮ ਆ ਗਈ। 2.5 ਮੀਟਰ ਸ਼ਰਟ ਤੇ 2.5 ਮੀਟਰ ਸਲਵਾਰ ਦਾ ਫੈਬਰਿਕ ਆ। ਨੈਕਸਟ ਸੂਟ ਇਹ ਹੈ ਜੀ ਆਪਣੇ ਕੋਲੇ, ਬਹੁਤ ਸੋਹਣਾ ਸਰਦਾਰੀ ਜਿਹਾ ਕਲਰ ਆ ਇਹ, ਦੇਖ ਸਕਦੇ ਹੋ। ਇਹ ਰਸ਼ੀਆ ਬ੍ਰਾਂਡ ਦਾ ਸੂਟ ਆ। ਕਿੰਨੀ ਸੋਹਣੀ ਪ੍ਰਿੰਟਿੰਗ ਹੋਈ ਹੋਈ ਆ। ਇਹ ਆਪਣੇ ਕੋਲੇ ਆਲ ਓਵਰ 5 ਮੀਟਰ ਸੂਟ ਆ ਇਹ, ਤੇ ਇਹਦੇ ਨਾਲ ਆਪਾਂ ਦੁਪੱਟਾ ਵਗੈਰਾ ਵੀ ਤਿਆਰ ਕਰਵਾ ਕੇ ਦੇਣਾ ਤੇ ਸਟਿਚਿੰਗ ਵੀ ਕਰਕੇ ਦੇਣੀ ਆ। ਤੇ ਨੈਕਸਟ ਸੂਟ ਇਹ ਸਿੰਪਲ ਕੈਮਰਿਕ ਕਾਟਨ ਦਾ ਸੂਟ ਆ ਜੀ। ਇਹ ਤੇ ਵੀ ਆਪਾਂ ਨੇ ਡਿਜ਼ਾਈਨਿੰਗ ਕਰਕੇ ਦੇਣੀ ਆ ਕਸਟਮਰ ਨੂੰ ਤੇ ਦੁਪੱਟਾ ਵਗੈਰਾ ਵੀ ਆਪਾਂ ਹੀ ਬਣਵਾ ਕੇ ਦੇਣਾ, ਦੇਖ ਸਕਦੇ ਹੋ। ਇਹ ਸੂਟ ਆ ਜੀ, ਇਹ ਵੀ ਕੈਮਰਿਕ ਕਾਟਨ ਦਾ ਸੂਟ ਆਗਾ, ਬਰੀਕ ਬੁੱਟੀ ਦਾ। ਇਸ ਤੇ ਵੀ ਆਪਾਂ ਲੇਸਿੰਗ ਨਾਲ ਡਿਜ਼ਾਈਨਿੰਗ ਕਰਾਂਗੇ, ਦੇਖ ਸਕਦੇ ਹੋ ਬਹੁਤ ਸੋਹਣੀ ਪ੍ਰਿੰਟਿੰਗ ਆ। ਇੱਕ ਇਹ ਆ ਜੀ ਕਾਟਨ ਦਾ ਸੂਟ, ਇਹ ਬਿਲਕੁਲ ਪਿਓਰ ਕਾਟਨ ਦਾ ਸੂਟ ਆਗਾ, ਬਹੁਤ ਹੀ ਜ਼ਿਆਦਾ ਸੌਫਟ ਕੱਪੜਾ ਗਾ। ਇਹ ਵੀ ਆਪਾਂ ਨੇ ਲੇਸਿੰਗ ਨਾਲ ਡਿਜ਼ਾਈਨਿੰਗ ਕਰਨੀ ਹੈ ਸੂਟਾਂ ਦੀ ਸਾਰਿਆਂ ਦੀ। ਇੱਕ ਇਹ ਆ ਜੀ ਕਾਟਨ ਦਾ ਮੈਚਿੰਗ ਸੂਟ, ਇਹ ਵੀ ਰਸ਼ੀਆ ਬ੍ਰਾਂਡ ਦਾ ਸੂਟ ਆਗਾ, ਬਹੁਤ ਸੋਹਣਾ ਤੇ ਸੌਫਟ ਵੀ ਬਹੁਤ ਆ, ਕਾਟਨ ਦਾ ਸੂਟ ਹੈ ਇਹ। ਇਸ ਤੇ ਆਪਾਂ ਪੌਂਚਿਆਂ ਤੇ ਵਰਕ ਵੀ ਕਰਵਾ ਸਕਦੇ ਹਾਂ ਜਾਂ ਸਿੰਪਲ ਲੇਸ ਨਾਲ ਵੀ ਡਿਜ਼ਾਈਨਿੰਗ ਕਰ ਸਕਦੇ ਹਾਂ। ਇੱਕ ਇਹ ਆ ਜੀ, ਇਹ ਵਰਕ ਵਾਲਾ ਸੂਟ ਹੈਗਾ, ਇਹ ਵੀ ਕਾਟਨ ਦੇ ਸੂਟ ਆ ਗਰਮੀ ਵਾਲਾ। ਇਸ ਦੇ ਇਦਾਂ ਘੇਰੇ ਤੇ ਐਮਬ੍ਰੋਇਡਰੀ ਹੋਈ ਹੋਈ ਆ, ਨਾਲ ਹੀ ਇਸ ਦੇ ਸਾਰੇ ਫਰੰਟ ਪੱਲੇ ਤੇ ਬੂਟੀਆਂ ਨੇ ਤੇ ਨਾਲ ਹੀ ਇਸ ਦੇ ਬਾਜੂ ਵਰਕ ਹੋਇਆ ਹੋਇਆ। ਇਹ ਆਪਾਂ ਨੇ ਸਿੰਪਲ ਸਟਿਚਿੰਗ ਕਰਨੀ ਆ, ਪਾਈਪਿੰਗ ਵਗੈਰਾ ਲਗਾ ਦਾਂਗੇ ਇਸ ਤੇ ਵੀ ਆਪਾਂ। ਇਹ ਸਾਰੇ ਸੂਟ ਮੇਰੀ ਇੱਕ ਪਿਆਰੀ ਜਿਹੀ ਕਸਟਮਰ ਦੇ ਨੇ, ਜੋ ਕਿ ਬਹੁਤ ਸੂਟ ਸਟਿਚ ਕਰਵਾਉਂਦੇ ਨੇ ਮੇਰੇ ਤੋਂ।
ਬਸ ਉਹਨਾਂ ਨੇ ਸੂਟ ਹੀ ਲੈ ਕੇ ਭੇਜਣੇ ਹੁੰਦੇ ਨੇ, ਬਾਕੀ ਸਾਰਾ ਮੈਨੇ ਡਨ ਕਰਨਾ ਹੁੰਦਾ। ਤੇ ਇਹਨਾਂ ਸਾਰਿਆਂ ਸੂਟਾਂ ਦੀ ਮੈਂ ਤੁਹਾਡੇ ਨਾਲ ਬਾਅਦ 'ਚ ਵੀ ਸ਼ੇਅਰ ਕਰੂੰਗੀ ਵੀਡੀਓ, ਜਦ ਸਾਰੇ ਸਟਿਚ ਹੋ ਜਾਣਗੇ, ਵੀ ਆਪਾਂ ਇਹਦਾ ਕਿੱਦਾਂ ਕਿੱਦਾਂ ਡਿਜ਼ਾਈਨਿੰਗ ਕੀਤੀ ਹੈਗੀ, ਉਹ ਤੁਹਾਨੂੰ ਮੈਂ ਸਾਰਾ ਸ਼ੇਅਰ ਕਰੂੰਗੀ ਤੇ ਤੁਹਾਨੂੰ ਵੀ ਡਿਜ਼ਾਈਨ ਦੇ ਆਈਡੀਆ ਮਿਲ ਜਾਣਗੇ ਅੱਗੇ ਕਾਟਨ ਦੇ ਸੂਟ ਵੀ ਕਿਸ ਤਰ੍ਹਾਂ ਰੈਡੀ ਕਰ ਸਕਦੇ ਆ। ਤੇ ਸਾਡੀ ਵੀਡੀਓ ਨੂੰ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you so much.